Punjab ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਕੰਮ ਕਰ ਰਹੀ ਹੈ। ਜਲਦੀ ਹੀ ਹੁਣ ਪੰਜਾਬ ਦੇ ਪਿੰਡਾਂ 'ਚ ਤੇਰਾਂ ਹਜ਼ਾਰ ਅਤੀ ਆਧੁਨਿਕ ਸਟੇਡੀਅਮਾਂ ਦੀ ਉਸਾਰੀ ਕੀਤੀ ਜਾਵੇਗੀ। ਇਸ ਦੇ ਪਹਿਲੇ ਪੜਾਅ ਅਧੀਨ ਤਿੰਨ ਹਜ਼ਾਰ ਤਰਾਸੀ ਅਜਿਹੇ ਸਟੇਡੀਅਮਾਂ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ। ਇਸ ਪਹਿਲ ਦਾ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਕੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਖਿਡਾਰੀਆਂ ਨੂੰ ਸਿਖਲਾਈ ਦੇ ਲਈ ਸਟੇਡੀਅਮਾਂ ਦੇ ਵਿੱਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਇਸ ਕਰਕੇ ਅਸੀਂ ਹਾਕੀ 'ਚ, ਅਸੀਂ ਕ੍ਰਿਕਟ 'ਚ, ਅਸੀਂ ਕਬੱਡੀਆਂ 'ਚ, ਅਸੀਂ ਗੋਲੇ ਸੁੱਟਣ 'ਚ, ਅਸੀਂ ਐਥਲੈਟਿਕਸ 'ਚ ਸਾਰੇ ਪਾਸੇ ਨੰਬਰ ਇੱਕ ਹੈਗੇ ਆ, ਪਰ ਸਾਨੂੰ ਥੋੜਾ ਜਿਹਾ ਮਾਹੌਲ ਮਿਲਣਾ ਚਾਹੀਦਾ। ਉਹ ਮਾਹੌਲ ਦੇਣ ਵਾਸਤੇ, ਡਰੱਗ ਤੋਂ ਹਟਾਉਣ ਵਾਸਤੇ, ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਲਾਉਣ ਵਾਸਤੇ ਲਗਭਗ ਚਾਰ ਹਜ਼ਾਰ ਗਰਾਊਂਡ ਜਿਹੜੇ ਨੇ ਪਹਿਲੇ ਚਰਨ ਦੇ ਵਿੱਚ ਅਸੀਂ ਸ਼ਾਨਦਾਰ ਮਾਡਰਨ ਗਰਾਊਂਡ ਜਿਹੜੇ ਨੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਣਗੇ। ਐਥਲੈਟਿਕਸ ਦਾ ਸਿੰਥੈਟਿਕ ਗਰਾਊਂਡ ਵੀ ਦੇਵਾਂਗੇ।
ਆਮ ਆਦਮੀ ਪਾਰਟੀ ਦੀ ਸਥਾਨਕ ਲੀਡਰਸ਼ਿਪ ਜਿਹੜੀ ਹੈ, ਉਹਨਾਂ ਦੇ ਵੱਲੋਂ ਵੀ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਨੇ। ਸੰਗਠਨ ਮੰਤਰੀ ਹਰ ਇੱਕ ਵਿਧਾਨ ਸਭਾ ਹਲਕੇ ਦੇ ਜਿਹੜੇ ਨਿਯੁਕਤ ਹੋਏ ਨੇ, ਸੰਜੀਵ ਭੰਡਾਰੀ ਜੀ ਨੇ ਬਾਬਾ ਬਕਾਲਾ ਤੋਂ। ਤਾਂ ਭੰਡਾਰੀ ਸਾਹਿਬ, ਸੰਗਠਨ ਮੰਤਰੀ, ਕਿਵੇਂ ਦੀਆਂ ਤਿਆਰੀਆਂ ਚੱਲ ਰਹੀਆਂ, ਲੋਕਾਂ ਦਾ ਕਿਵੇਂ ਉਤਸ਼ਾਹ ਹੈ ਜੀ?
ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ ਜੀ। ਅਸੀਂ ਪਿੰਡਾਂ ਦੇ ਵਿੱਚ ਗਏ ਆ, ਲੋਕੀ ਬਹੁਤ ਪੱਬਾਂ ਭਾਰ ਆ ਰੈਲੀ ਦੇ ਲਈ, ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵਿਚਾਰ ਸੁਣਨ ਦੇ ਲਈ, ਕਿਉਂਕਿ ਲੋਕਾਂ ਦਾ ਬਹੁਤ ਜ਼ਿਆਦਾ ਪਿਆਰ ਆ ਸਾਡੇ ਐਮਐਲਏ ਸਰਦਾਰ ਦਲਬੀਰ ਸਿੰਘ ਜੀ ਟੌਂਗ ਦੇ ਨਾਲ। ਜਿੰਨਾ ਵੀ ਪਿੰਡਾਂ ਦੇ ਵਿੱਚ ਗਏ ਆ, ਲੋਕਾਂ ਨੇ ਇੰਨਾ ਪਿਆਰ ਤੇ ਉਤਸ਼ਾਹ ਦਿਖਾਇਆ ਵਾ ਵੀ ਬਹੁਤ ਖੁਸ਼ੀ ਹੁੰਦੀ ਆ। ਬਹੁਤ ਵੱਡਾ ਇਕੱਠ ਜਿਹੜਾ ਵਾ ਅਸੀਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਕਰਾਂਗੇ ਜੀ।
ਸੰਜੀਵ ਜੀ, ਜਿਹੜੀ ਤਿੰਨ ਚਾਰ ਸਾਲ ਜਦੋਂ ਸਿਆਸੀ ਪਾਰਟੀਆਂ ਨੂੰ ਹੋਣ ਤਾਂ ਆਮ ਤੌਰ ਦੇ ਉੱਤੇ ਲੋਕੀ ਜਿਹੜੇ ਨੇ ਦੂਜੀਆਂ ਕਾਨਫਰੰਸਾਂ ਵੱਲ ਮੂੰਹ ਕਰ ਲੈਂਦੇ ਨੇ, ਜਾਂਦੇ ਨੇ, ਤੇ ਤੁਹਾਨੂੰ ਲੱਗਦਾ ਕਿ ਇੱਥੇ ਹੁੰਮ ਹੁਮਾ ਕੇ ਲੋਕ ਪਹੁੰਚਣਗੇ? ਲੋਕਾਂ ਦਾ ਕੀ ਰਿਸਪੌਂਸ ਰਿਹਾ ਜੀ?
ਲੋਕਾਂ ਦਾ ਰਿਸਪੌਂਸ ਬਹੁਤ ਵਧੀਆ ਜੀ। ਇੱਕੋ ਗੱਲ ਕਰਦੇ ਆ, ਟਰਾਲੀ ਲੈ ਕੇ ਸਿੱਧੇ ਆਵਾਂਗੇ ਤੇ ਤੁਹਾਡੀ ਹੀ ਰੈਲੀ ਦੇ ਵਿੱਚ ਆਵਾਂਗੇ ਜੀ। ਤੇ ਮੇਰਾ ਖਿਆਲ ਨਾਲ ਇੱਥੇ ਹਜ਼ਾਰਾਂ ਬੰਦਿਆਂ ਦਾ ਇਕੱਠ ਜਿਹੜਾ ਵਾ ਹੋਊਗਾ ਜੀ।
ਸਾਰੇ ਪਿੰਡਾਂ ਦੇ ਵਿੱਚ ਸੁਨੇਹਾ ਦੇ ਤੇ ਮੋਤਬਾਰਾਂ ਸਾਰਿਆਂ ਨੂੰ ਤੁਸੀਂ ਪਿੰਡੋਂ ਪਿੰਡੀ ਜਾ ਕੇ ਸੁਨੇਹਾ ਦੇ ਕੇ ਕਿ ਇਸ ਲੈਵਲ ਦੀਆਂ ਤਿਆਰੀਆਂ ਕੀਤੀਆਂ ਜੀ?
ਪਿੰਡੋਂ ਪਿੰਡੀ ਜਾ ਕੇ ਵੀ ਅਸੀਂ ਸੁਨੇਹੇ ਦਿੱਤੇ ਜੀ, ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਵਾ। ਫਿਰ ਕਿ ਐਮਐਲਏ ਸਾਹਿਬ ਨੇ ਛੋਟੀ ਜਿਹੀ ਮੀਟਿੰਗ ਕੀਤੀ ਸੀ ਜਿਹੜੀ ਕਿ ਰੈਲੀ ਦਾ ਰੂਪ ਧਾਰ ਗਈ। ਉਹ ਤੇ ਰੈਲੀ ਉਸ ਉਸ ਮੀਟਿੰਗ ਦੇ ਵਿੱਚ ਹੀ ਘੱਟੋ ਘੱਟ ਦੋ ਹਜ਼ਾਰ ਬੰਦਾ ਇਕੱਠਾ ਹੋਇਆ ਸੀ ਜੀ, ਜਿਨ੍ਹਾਂ ਨੇ ਦੋਵੇਂ ਦੋਵੇਂ ਹੱਥ ਖੜੇ ਕਰਕੇ ਹਰ ਪਿੰਡ ਦੇ ਵਿੱਚ ਤਿੰਨ ਤੋਂ ਚਾਰ ਟਰਾਲੀਆਂ ਲਿਆਉਣ ਦਾ ਵਾਅਦਾ ਕੀਤਾ ਜੀ।
ਸੰਜੀਵ ਜੀ, ਮੁੱਖ ਮੰਤਰੀ ਸਾਹਿਬ ਤੋਂ ਇਲਾਵਾ ਹੋਰ ਲੀਡਰਸ਼ਿਪ ਕਿਹੜੀ ਕਿਹੜੀ ਪਹੁੰਚ ਰਹੀ ਹੈ ਔਰ ਐਮਐਲਏ ਸਾਹਿਬ ਨੇ ਹੋਰ ਕਿਹਨਾਂ ਕਿਹਨਾਂ ਨੂੰ ਜਿਹੜੇ ਸੱਦਾ ਦਿੱਤਾ ਜੀ?
ਇਹ ਛੇ ਤੋਂ ਸੱਤ ਕੈਬਨਿਟ ਮੰਤਰੀ ਆਉਣਗੇ ਜੀ। ਬਾਕੀ ਆਪਣੇ ਮਾਝੇ ਦੇ ਪੰਜੀ ਵਿਧਾਨ ਸਭਾ ਹਲਕੇ ਆ ਜੀ, ਤੇ ਸਾਰਿਆਂ ਨੂੰ ਜਿਹੜਾ ਵਾ ਇਨਵੀਟੇਸ਼ਨ ਦਿੱਤਾ ਗਿਆ ਵਾ ਜੀ।
ਸੰਗਤ ਵੀ ਆਏਗੀ ਇਹਨਾਂ ਹਲਕਿਆਂ ਦੇ ਵਿੱਚੋਂ ਜੀ?
ਸੰਗਤ ਵੀ ਥੋੜ੍ਹੀ ਥੋੜ੍ਹੀ ਆਏਗੀ, ਪਰ ਬਹੁਤੀ ਸੰਗਤ ਜਿਹੜੀ ਹੈ ਸਾਡੇ ਹਲਕਾ ਬਾਬਾ ਬਕਾਲਾ ਸਾਹਿਬ ਰਹੇਗੀ ਜੀ, ਹਾਂਜੀ।
ਬਾਬਾ ਬਕਾਲਾ ਹਲਕੇ ਦੀ ਰਹੇਗੀ। ਠੀਕ ਹੈ ਜੀ। ਤੇ ਸੰਜੀਵ ਭੰਡਾਰੀ ਨੇ ਆਮ ਆਦਮੀ ਪਾਰਟੀ ਦੇ ਸੰਗਠਨ ਮੰਤਰੀ। ਤਾਂ ਇਸ ਪਾਸੇ ਆਮ ਆਦਮੀ ਪਾਰਟੀ ਵੱਲੋਂ ਵੱਡੇ ਪੱਧਰ ਤੇ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਉਸ ਦੇ ਵਿੱਚ ਇਸ ਜਗ੍ਹਾ ਤੇ ਕਾਂਗਰਸ ਪਾਰਟੀ ਵੱਲੋਂ ਸਟੇਜ ਲਾਈ, ਆਮ ਆਦਮੀ ਪਾਰਟੀ ਵੱਲੋਂ ਸਟੇਜ ਲਾਈ ਜਾਣੀ ਹੈ, ਕਾਂਗਰਸ ਵੱਲੋਂ ਸਟੇਜ ਲਗਾਈ ਜਾਏਗੀ, ਵਾਰਸ punjab ਦੇ ਜਥੇਬੰਦੀ ਵੱਲੋਂ ਵੀ ਸਟੇਜ ਜਿਹੜੀ ਇਸ ਜਗ੍ਹਾ ਤੇ ਲਾਈ ਜਾਏਗੀ। ਤਾਂ ਤਮਾਮ ਇਸੇ ਜਗ੍ਹਾ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਕੱਲ ਆਉਣਗੇ ਤੇ ਇੱਥੇ punjab ਦੇ ਲੋਕਾਂ ਨੂੰ ਕੱਲ ਸੰਬੋਧਨ ਕਰਨਗੇ, ਮਾਝੇ ਦੇ ਲੋਕਾਂ ਨੂੰ। ਤਾਂ ਮਾਝੇ ਦੀ ਸਭ ਤੋਂ ਵੱਡੀ ਕਾਨਫਰੰਸ ਲਈ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, Amritsar.